ਰਿਆਸਤੀ ਸ਼ਹਿਰ ਨਾਬਾ ਦੀ ਇੱਕ ਕਲਾਸ ਨਗਰ ਕੌਂਸਲ ਤੇ ਆਪ ਪਾਰਟੀ ਕਾਬਜ ਹੈ। ਅ ਨਗਰ ਕੌਂਸਲ ਦੀ ਪ੍ਰਧਾਨ ਮਹਿਲਾ ਤੇ ਹੁਣ ਜੋ ਸਰਬਸੰਮਤੀ ਦੇ ਨਾਲ ਚੋਣ ਹੋਈ ਹੈ ਉਸ ਦੇ ਵਿੱਚ ਵੀ ਸੀਨੀਅਰ ਮੀਤ ਪ੍ਰਧਾਨ ਅਤੇ ਮੀਤ ਪ੍ਰਧਾਨ ਵੀ ਮਹਿਲਾਮਾਂ ਨੇ। ਇਹ ਪਹਿਲੀ ਵਾਰ ਹੋਇਆ ਜਦੋਂ ਨਗਰ ਕੌਂਸਲ ਚਲਾਉਣ ਦੇ ਵਿੱਚ ਮਹਿਲਾਮਾਂ ਦਾ ਬਹੁਤ ਫਟਾ ਹੱਥ ਹੈ। ਸਰਬਸੰਮਤੀ ਦੇ ਨਾਲ ਹੋਈ ਚੋਣ ਨੇ ਇੱਕ ਵਕਰੀ ਹੀ ਛਾਪ ਛੱਡੀ ਹੈ ਇਸ ਮੌਕੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨਯੀ ਸੀਨੀਅਰ ਮੀਤ ਪ੍ਰਧਾਨ ਨੀਰੂ ਸ਼ਰਮਾ ਅਤੇ ਮੀਤ ਪ੍ਰਧਾਨ ਸੋਨੀਆ ਪਹੂਜਾ ਨੂੰ ਫਤਾਈ ਦਿੱਤੀ ਇਸ ਮੌਕੇ ਤੇ ਸੁਰੱਖਿਆ ਦੇ ਪੂਕਾ ਇੰਤਜ਼ਾਮ ਕੀਤੇ ਗਏ ਸਨ ਨਗਰ ਕੌਂਸਲ ਨਾਬਾ ਦੇ ਵਿੱਚ ਅੱਜ ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਦੀ ਜਿਹੜੀ ਚੋਣ ਹੋਈ ਹੈ ਪਰ ਮੈਨੂੰ ਦੱਸਦਿਆਂ ਖੁਸ਼ੀ ਹੈ ਕਿ ਸੀਨੀਅਰ ਮੀਤ ਪ੍ਰਧਾਨ ਵਾਸਤੇ मैडम नीरू शर्मा जी वार्ड नंबर 15 ਤੋਂ ਇਹਨਾਂ ਨੂੰ ਸਰਬਸੰਮਤੀ ਦੇ ਨਾਲ ਸੀਨੀਅਰ ਮੀਤ ਪ੍ਰਧਾਨ ਜਿਹੜਾ ਚੁਣਿਆ ਗਿਆ ਜੀ ਸਾਰਿਆਂ ਨੇ ਹੱਥ ਖੜੇ ਕਰਕੇ ਸਹਿਮਤੀ ਦਿੱਤੀ ਹੈ ਔਰ ਮੀਤ ਪ੍ਰਧਾਨ ਵਾਸਤੇ मैडम सोनिया ਪਹੋਜਾ ਜੀ वार्ड नंबर 7 ਨਗਰ ਕੌਂਸਲ ਨਾਭਾ ਤੇ ਇਹਨਾਂ ਤੇ ਵੀ ਸਾਰਿਆਂ ਨੇ ਸਹਿਮਤੀ ਪ੍ਰਗਟ ਕੀਤੀ ਹੈ ਸੋ ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਦੋਨੇ ਅਹੁਦਿਆਂ ਵਾਸਤੇ ਸਰਬਸੰਮਤੀ ਨਾਲ ਜਿਹੜਾ ਜੀ ਉਹ ਦੋਨੇ ਪ੍ਰਧਾਨ ਬਣਾਏ ਗਏ ਨੇ ਔਰ ਸਾਡੀ ਸਾਰੀ ਟੀਮ मैडम सुजाता ਚਾਵਲਾ ਜੀ ਪ੍ਰਧਾਨ ਨਗਰ ਕੌਂਸਲ ਨਾਭਾ ਤੇ ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਸਾਰੀ ਟੀਮ ਜਿਹੜੀ ਹੈ ਇਹ ਮਿਲ ਕੇ ਕੰਮ ਕਰੇਗੀ ਸਾਰੇ ਐਮਸੀ ਸਹਿਬਾਨ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਵਿਸ਼ਵਾਸ ਪ੍ਰਗਟ ਕੀਤਾ ਔਰ ਪਾਸੋਂ ਦੇ ਵਿੱਚ ਵੀ ਕੱਲ ਜਿਹੜੀ ਸਰਬਸੰਮਤੀ ਨਾਲ ਚੋਣ ਹੋਈ ਹੈ ਨਾਬਾ ਦੇ ਵਿੱਚ ਵੀ ਨਗਰ ਕੌਂਸਲ ਸਰਬਸੰਮਤੀ ਨਾਲ ਚੋਣ ਹੋਈ ਹੈ ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਧੰਨਵਾਦ ਕਰਦਾ ਹੈ ਸਾਰੀ ਨਗਰ ਕੌਂਸਲ ਜਿਵੇਂ ਮੈਨੂੰ ਕਿਸ ਤਰ੍ਹਾਂ ਦੇਖਦੇ ਹੋ ਮਹਿਲਾ ਸ਼ਕਤੀ ਦੇਖੋ ਮੈਂ ਮਹਿਲਾ ਸ਼ਕਤੀ ਤਾਂ ਵੈਸੇ ਸਾਨੂੰ ਵੈਸੇ ਸਤਿਕਾਰ ਕਰਨਾ ਚਾਹੀਦਾ ਜੀ ਮਹਿਲਾਵਾਂ ਦਾ ਔਰ ਨਗਰ ਕੌਂਸਲ ਨਾਬਾ ਦੇ ਵਿੱਚ ਪ੍ਰਧਾਨ ਇਸ ਵਕਤ ਮੈਡਮ ਸੁਜਾਤਾ ਚਾਵਲਾ ਨੇ ਪਰ ਪਿਛਲੀ ਵਾਰੀ ਵੀ ਸੀਨੀਅਰ ਉਮੀਦਵਾਰ ਪ੍ਰਧਾਨ ਮੈਡਮ ਊਸ਼ਮ ਮੱਗੋ ਜੀ ਸੀਗੇ ਜੀ ਉਹ ਵੀ ਵਾਰਡ ਨੰਬਰ 13 ਤੋਂ ਸੀਗੇ ਔਰ ਮੈਡਮ ਕਰਮਜੀਤ ਕੌਰ ਜੀ ਸੀਗੇ ਵਾਰਡ ਨੰਬਰ 17 ਤੋਂ ਸੀਗੇ ਜੀ ਉਹ ਵੀ ਮਹਿਲਾਵਾਂ ਸੀਗੀਆਂ ਉਹਨਾਂ ਦੀ ਵੀ ਸੇਵਾ ਬੜੀ ਅੱਛੀ ਰਹੀ ਹੈ ਜਿਉਂਨਾਂ ਦਾ ਕਾਰਜਕਾਲ ਜਿਹੜਾ ਬੜਾ ਚੰਗਾ ਰਿਹਾ ਤੇ ਹੁਣ ਜਿਹੜਾ ਜੀ ਨਵੀਂ ਟੀਮ ਚੁਣੀ ਗਈ ਹੈ ਮੈਂ ਉਮੀਦ ਕਰਦਾ ਕਿ ਅਸੀਂ ਜਿਹੜਾ ਸਲੋਗਨ ਲੈ ਕੇ ਚੱਲੇ ਆ ਕਿ ਮੈਂ ਨਾਬਾ ਹਾਂ ਮੈਂ ਤੁਹਾਡਾ ਮੈਨੂੰ ਸਾਫ਼ ਰੱਖੋ ਅਸੀਂ ਨਾਬਾ ਨੂੰ ਸਾਫ਼ ਸੁਥਰਾ ਕਰਨਾ ਚਾਹੁੰਦੇ ਆ ਔਰ ਨਾਬੇ ਨੂੰ ਇੱਕ ਚੰਗਾ ਮਾਡਰਨ ਸਿਟੀ ਬਣਾ ਕੇ ਅਸੀਂ ਜਿਹੜਾ ਜੀ ਨਾਬੇ ਦੀ ਤਰੱਕੀ ਕਰਨਾ ਚਾਹੁੰਦੇ ਆ ਪਰ ਸਮੁੱਚੀ ਨਗਰ ਕੌਂਸਲ ਟੀਮ ਇਹਦੇ ਵਿੱਚ ਐਸ ਡੀ ਐਮ ਤਰਸੀਮ ਚੰਦ ਜੀ ਈਓ ਸਾਹਿਬ ਸਮੁੱਚਾ ਪ੍ਰਸ਼ਾਸਨ ਦੇ ਹੁੰਦਾ ਡੀ ਐਸ ਪੀ ਨਾਬਾ ਐਸਐਚਓ ਸਾਹਿਬਾਨ ਸਿਟੀ ਨਾਬਾ ਸਾਰੀ ਟੀਮ ਦਾ ਬੜਾ ਜਿਹੜਾ ਜੀ ਸਹਿਯੋਗ ਰਿਹਾ ਅਸੀਂ ਸਾਰੇ ਮਿਲ ਕੇ ਜਿਹੜਾ ਇਹ ਕਾਰਜ ਕਰ ਰਹੇ ਹਾਂ ਪਰ ਅਸੀਂ ਗੁਰਨਾਨਕ ਪਾਤਸ਼ਾਹ ਦੇ ਧੰਨਵਾਦੀ ਆ ਮੈਂ ਕਿ ਸੱਚੇ ਪਾਤਸ਼ਾਹ ਨੇ ਏਡਾ ਮੌਕਾ ਦਿੱਤਾ ਇਹ ਸੇਵਾ ਕਰਨ ਦਾ ਪਰ ਮੈਂ ਉਮੀਦ ਕਰਦਾ ਕਿ ਜਿਹੜੀ ਨਵੀਂ ਟੀਮ ਚੁਣੀ ਹੈ ਸਾਰੇ ਮਿਲ ਕੇ ਨਾਬਾ ਦੀ ਸੇਵਾ ਕਰਾਂਗੇ ਨਾਬਾ ਸ਼ਹਿਰਲੀ ਡਵੈਲਪਮੈਂਟ ਤੇ ਹੋਰ ਕਿਹੜੇ ਕਾਰਜ ਕੀ ਕਰ ਰਹੇ ਜੀ ਨਾ ਹੋਰ ਨਾਬਾ ਕੀ ਲੈ ਕੇ ਆ ਦੇਖੋ ਇੱਕ ਤਾਂ ਜੀ ਅੰਮ੍ਰਿਤ ਯੋਜਨਾ ਤਹਿਤ ਪੀਣ ਵਾਲੇ ਪਾਣੀ ਦਾ ਪ੍ਰੋਜੈਕਟ ਆ ਉਹਦਾ ਆਲਰੇਡੀ 9 ਕਰੋੜ ਰੁਪਇਆ ਜਿਹੜਾ ਨਵੀਂ ਪਾਈਪਿੰਗ ਪਾਉਗੀ ਜੀ ਪੂਰੇ ਨਾਬਾ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦਾ ਕਈ ਜਗ੍ਹਾ ਤੋਂ ਸ਼ਿਕਾਇਤਾਰੀਆਂ ਨੇ ਕਿ ਪੀਣ ਵਾਲੇ ਪਾਣੀ ਤੇ ਮਿਕਸ ਜਿਹੜੀ ਆ ਮਤਲਬ ਗੰਦ ਵਗੈਰਾ ਮਿੱਟੀ ਮਿਕਸ ਹੋ ਕੇ ਆਉਂਦੀ ਹੈ ਜੀ ਗੰਦਾ ਪਾਣੀ ਆਉਂਦਾ ਪਰ ਇਸ ਤੋਂ ਇਲਾਵਾ ਟ੍ਰੀਟਮੈਂਟ ਪਲਾਂਟ ਜਿਹੜਾ ਜੀ ਐਸਟੀਪੀ ਲੱਗਿਆ ਜੀ ਉਹਦੀ ਵੀ ਸ਼ੁਰੂਆਤ ਜਲ ਤੇ ਬਾਕੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਸਪੈਸ਼ਲ ਬੇਨਤੀ ਕੀਤੀ ਹੈ ਕਿ ਨਾਪਾ ਸ਼ਹਿਰ ਨੂੰ ਕੋਈ ਗਫਾ ਦਿੱਤਾ ਜਾਵੇ ਤਾਂ ਕਿ ਨਾਪਾ ਦੇ ਜਿਹੜੇ ਡਵੈਲਪਮੈਂਟ ਦੇ ਕੰਮ ਲੰਮੇ ਸਮੇਂ ਤੋਂ ਰੁਕੇ ਪਏ ਆ ਉਹ ਪੂਰੇ ਕੀਤੇ ਜਾਣ ਤੇ ਬਾਕੀ ਜਿਹੜਾ ਇਥੋਂ ਦੀ ਵਿਰਾਸਤ ਹੈ ਜੀ ریاਸਤੀ ਸ਼ਹਿਰ ਨਾਪਾ ਮਹਾਰਾਜਾ ਹੀਰਾ ਸਿੰਘ ਜੀ ਦਾ ਮਹਾਰਾਜਾ ਰਬਦਮਨ ਸਿੰਘ ਜੀ ਮਹਾਰਾਜਾ ਪ੍ਰਤਾਪ ਸਿੰਘ ਜੀ ਇਹ ਉਹਨਾਂ ਦਾ ਸ਼ਹਿਰ ਹੈ ਜੀ ਅਤੇ ਕਿਲਾ ਜਿਹੜਾ ਹੈ ਜੀ ਉਮੇ ਮੁੱਖ ਮੰਤਰੀ ਸਾਹਿਬ ਨਾਲ ਵੀ ਔਰ ਸਾਡੇ ਕੈਬਨ ਮੰਤਰੀ ਮੈਡਮ ਗਗਨ ਅਨਮੋਲ ਮਾਨ ਜੀ ਨਾਲ ਵੀ ਗੱਲ ਕੀਤੀ ਆ ਕਿ ਅਸੀਂ ਕਿਲੇ ਦੀ ਸਾਮ ਸੰਭਾਲ ਲਈ ਕੁਛ ਨਾ ਕੁਛ ਕਰੀਏ ਤੇ ਲੋੜ ਪਈ ਤਾਂ ਸੈਂਟਰ ਗਵਰਨਮੈਂਟ ਨਾਲ ਵੀ ਗੱਲ ਕਰਾਂਗੇ ਕਿਉਂਕਿ ਪ੍ਰਾਤਨ ਵਿਭਾਗ ਕੋਲੇ ਕਾਫੀ ਫੰਡ ਹੁੰਦੇ ਨੇ ਔਰ ਇਹ ਵਿਰਾਸਤ ਨੂੰ ਸੰਭਾਲਣ ਦੀ ਜ਼ਰੂਰਤ ਹੈ ਉਹਦੇ ਲਈ ਅਸੀਂ ਕੋਸ਼ਿਸ਼ ਜਿਹੜੀ ਉਹ ਕਰ ਰਹੇ ਹਾਂ ਜੀ ਬਹੁਤ ਬਹੁਤ ਧੰਨਵਾਦ ਹੈ ਮੇਰੇ ਸਾਹਿਬ ਜੀ ਦਾ ਸੁਜਾਤਾ ਚਾਵਲੀ ਦਾ ਔਰ ਸਾਡੀ ਐਮਸੀ ਟੀਮ ਦਾ ਬਹੁਤ ਬਹੁਤ ਕੀ ਲੱਗਦਾ ਕਿਹੜੇ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਹੋਣ ਵਾਲੇ ਤੁਸੀਂ ਕਰਨਾ ਚਾਹੁੰਦੇ ਹੋ ਤਕਰੀਵੇਂ ਸਾਰੇ ਹੀ ਆ ਜਿਹੜੇ ਵਾਟ ਰਹਿ ਗਏ ਕੰਮ ਦਾ ਥੋੜਾ ਬਹੁਤ ਜਿਹੜਾ ਵੀ ਇਹ ਸਾਰਾ ਕਰਵਾਵਾਂਗੇ ਅਸੀਂ ਕੰਮ ਜਿਹੜੀ ਜ਼ਿੰਮੇਵਾਰੀ ਮਿਲੀ ਹੈ ਉਹ ਬਹੁਤ ਅੱਛੀ ਤਰ੍ਹਾਂ ਨਿਭਾਵਾਂਗੇ ਪਰ ਇਸ ਤਰ੍ਹਾਂ ਦੀ ਰੋ ਤੁਹਾਨੂੰ ਜਿਹੜਾ ਉਹ ਕਰਕੇ ਨਾ ਦੇਣੀ ਹਾਂਜੀ ਮੈਂ ਐਮ ਐਲ ਏ ਸਾਕੋ ਔਰ ਕਤੇ ਸਾਰੇ ਆਪਣੇ ਐਮ ਸੀ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਲਈ ਸਮਝਿਆ ਅਤੇ ਅਸੀਂ ਸਾਰੇ ਮਿਲ ਕੇ ਇਕਜੁੱਟ ਹੋ ਕੇ ਕੰਮ ਕਰਾਂਗੇ ਤੇ ਨਾਬੇ ਨਾ ਅੱਛੀ ਤਰ੍ਹਾਂ ਕਰਾਂਗੇ ਸਾਫ਼ ਸੁਥਰਾ ਰੱਖਾਂਗੇ ਨਾਪੇ ਨੂੰ ਬਹੁਤ ਬਹੁਤ ਪਹਿਲੇ ਕੇ ਆਧਾਰ ਤੇ ਦੇਖੋ ਜੋ ਜੋ ਕੰਮ ਰਹਤੇ ਹੈ ਆਬ ਹਮਾਰੇ ਕਾਫੀ ਕਿਤੇ ਉਹ ਕਰਨਗੇ ਪੂਰੇ ਪਹਿਲੇ ਤੋਂ ਹਾਂ ਅੱਜ ਨਗਰ ਕੌਂਸਲ ਨਾਂਬਾ ਦੀ ਸੀਨੀਅਰ ਮੀਤ ਔਰ ਮੀਤ ਪ੍ਰਧਾਨ ਦੀ ਚੋਣ ਸੀ ਜਿਹਦੇ ਵਿੱਚ ਸਾਡੇ ਐਮਐਲਏ ਸਾਹਿਬ ਐਸਡੀਐਮ ਸਾਹਿਬ ਡਿਪਟੀ ਸਾਹਿਬ ਐਸਐਚਓ ਸਾਹਿਬ ਸਾਰਾ ਪ੍ਰਸ਼ਾਸਨ ਮੌਜੂਦ ਸੀ ਤੇ ਸਾਡੇ ਸੀਨੀਅਰ ਮੀਤ ਪ੍ਰਧਾਨ ਦੇ ਲਈ ਮੈਡਮ ਨੀਰੂ ਸ਼ਰਮਾ ਜੀ ਤੇ ਮੀਤ ਪ੍ਰਧਾਨ ਲਈ ਮਿਸਿਸ ਪਹੂਜਾ ਜੀ ਨੂੰ ਚੁਣਿਆ ਗਿਆ ਤੇ ਜਿਹੜੀ ਕਿ ਸਰਬਸੰਮਤੀ ਨਾਲ ਵੋਟ ਪਾਈ ਗਈ ਹੈ ਸਾਰਿਆਂ ਨੇ ਐਮਐਲਏ ਸਾਹਿਬ ਨੂੰ ਸਰਬਸੰਮਤੀ ਦਿੱਤੀ ਹੈ ਤੇ ਇਹਨਾਂ ਦਾ ਮਤਲਬ ਸਮਰਥਨ ਦੇਖਦੇ ਹੋਏ ਨਗਰ ਕੌਂਸਲ ਦੇ ਵਿੱਚ ਤੇ ਇਹਨਾਂ ਨੂੰ ਇਹੀ ਦਿੱਤਾ ਗਿਆ ਵੀ ਇਹ ਤਨਦੇਹੀ ਨਾਲ ਅੱਗੇ ਵੀ ਆਪਣੀ ਐਵੇਂ ਹੀ ਸੇਵਾ ਨਿਭਾਉਂਦੇ ਰਹਿਣਗੇ। ਨਗਰ ਕੌਂਸਲ ਦੀ ਸਰਵ ਸੰਚਨਾ ਚੌਂੜੀ ਚੌਂੜੇ ਵਿੱਚ ਸੀਨੀਅਰ ਪ੍ਰੈਜ਼ੀਡੈਂਟ ਨੀਰੂ ਸ਼ਰਮਾ ਬਣਾਇਆ ਗਿਆ। ਇਹ ਨੀਰੂ ਸ਼ਰਮਾ ਨੇ ਪਹਿਲੇ ਕਿ ਇਲੈਕਸ਼ਨ ਜਿੱਤੀ ਸੀ ਉਸ ਤੋਂ ਬਾਅਦ ਵਾਰਡ ਦੇ ਬਹੁਤ ਕੰਮ ਵਧੀਆ ਕੰਮ ਕੀਤੇ ਨੇ। ਇਹਨਾਂ ਦੀ ਮਿਹਨਤ ਦੇਖਦੇ ਹੋਏ ਅੱਜ ਆਪਣੇ ਐਮਐਲਏ ਦੇਮਾਰ ਸਾਹਿਬ ਨੇ ਆਪਣੀ ਉਹ ਇਹਨਾਂ ਦੀ ਕੰਮ ਦੀ ਕਦਰ ਪਾਉਂਦੇ ਹੋਏ ਅੱਜ ਉਹਨਾਂ ਨੂੰ ਇਹਨਾਂ ਦਾ ਹੱਕ ਦਿੱਤਾ ਤੇ ਸੀਨੀਅਰ ਮੀਟਰ ਬਣਾਇਆ ਗਿਆ। ਅਜਿਵੇਂ ਇਹਨੇ ਤੇ ਵਾਰਡ ਦੇ ਕੰਮ ਨੇ ਇਹਨਾਂ ਨੇ ਪਹਿਲਾਂ ਹੀ ਬੜੇ ਮਿਹਨਤ ਨਾਲ ਦਿਨ ਦਾ 24 ਘੰਟੇ ਉੱਤੇ ਨਾਲ ਕਰਦੇ ਨੇ ਅੱਗੇ ਤੋਂ ਵੀ ਇਹ ਕੰਮ ਨੇ ਪੂਰੇ ਦੇਰ ਦਿਨਾਂ ਕਰਨਗੇ ਉਹਨੇ ਸਮੇਂ ਦੇ ਵਿੱਚ ਦੇਵਾਨ ਜੀ ਨਾਲ ਪੂਰਾ ਸਾਥ ਦਾ ਸਾਥ ਦੇ ਕੇ ਕੰਮ ਕਰਨਗੇ ਤੇ ਜਿਵੇਂ ਪ੍ਰਿੰਸੀਪਲ ਪਹਿਲਾਂ ਹੀ ਕਈ ਸਾਲਾਂ ਤੋਂ ਸਕੂਟਰ ਫੈਕਟਰੀ ਦੀ ਪ੍ਰਧਾਨਗੀ ਕਰਦਾ ਆ ਰਿਹਾ ਹੈ ਤੇ ਇਹਨਾਂ ਨੇ ਇਹਦਾ ਵੀ ਆਪਣਾ ਇੱਕ ਰਸੂਖ ਹੈ ਜਿਵੇਂ ਸਾਰੇ ਆਪਣੇ ਡਿਊਟੀ ਸਾਹਿਬ ਵੀ ਸਾਰੇ ਬੰਦੇ ਪ੍ਰਿੰਸੀਪਲ ਦੀ ਬੜੀ ਤਾਰੀਫ ਕਰ ਰਹੇ ਸੀ ਤਾਰੀਫ ਕਰਕੇ ਮੈਨੂੰ ਮਨ ਦੇ ਵਿੱਚ ਬੜੀ ਖੁਸ਼ੀ ਹੋਈ ਇਹ ਵੀ ਜਦ ਮੈਂ 16 ਦੇ ਵਿੱਚੋਂ ਰਿਟਾਇਰ ਹੋਇਆ ਸੀ ਪੈ ਪ੍ਰਧਾਨਗੀ ਪ੍ਰਿੰਸ ਨੂੰ ਦੇ ਕੇ ਆਇਆ ਸੀ ਅੱਜ ਜਦੋਂ ਨਾ ਬਾਕੀ ਵਰਕਰਾਂ ਉੱਥੇ ਦੀ ਬੜੀ ਤਾਰੀਫ ਕਰਦੇ ਜਦ ਪ੍ਰਸ਼ਾਸਨ ਵੱਲੋਂ ਅੱਜ ਦੀ ਤਾਰੀਫ ਹੋਈ ਵੀ ਇਹ ਬੜਾ ਇੱਕ ਇਮਾਨਦਾਰ ਵਰਕਰ ਹੈ ਮੇਰੇ ਮਨ ਨੂੰ ਅੱਜ ਬਹੁਤ ਵੱਡੀ ਖੁਸ਼ੀ ਹੋਈ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਬਣਾ ਨੀਰੂ ਸ਼ਰਮਾ ਦੀ ਸੀ ਕਿ ਟੈਕਟਰ ਹੈ ਕਿ ਬਣਾਏ ਅੱਜ ਇਹ ਸਾਰੇ ਮੇਤਰਾਂ ਨੂੰ ਅੱਜ ਸਾਨੂੰ ਬਹੁਤ ਖੁਸ਼ੀ ਦਿਆ ਮੈਂ ਆਪਣੇ ਵੱਲੋਂ ਪ੍ਰਿੰਸ ਨੂੰ ਨੀਰੂ ਸ਼ਰਮਾ ਨੂੰ ਸਲਾਇ ਜੰਦਾ ਮੇਰਾ ਤਾਂ ਇੱਕ ਆਪਣਾ ਪਰਿਵਾਰ ਹੈ ਪ੍ਰਿੰਸੀਪਲਾ ਛੋਟਾ ਪਸ਼ੂ ਪੈਣ ਮੈਂ ਤਾਂ ਇਹਦੇ ਨਾਲ ਹਰ ਟਾਈਮ 24 ਘੰਟੇ ਹਾਜ਼ਰ ਹਾਂ ਜਿੱਥੇ ਇਹਨਾਂ ਨੂੰ ਮੇਰੀ ਕੋਈ ਲੋਡ ਹੋਊਗੀ ਪੋਟਿੰਗ ਸ਼ਹਿਰ ਦੇ ਵਿੱਚ ਮੈਂ ਤਾਂ ਪ੍ਰਿੰਸੀਪਲ ਨਾਲ ਮੋਢਾ ਦੇ ਮੋਢੇ ਨਾਲ ਲੱਗ ਕੇ ਚੱਲਦਾ